ਤੇਜਵੰਤ ਮਾਨ ਦੀ ਮਿੰਨੀ ਕਹਾਣੀ ਭੂਤ। ਕੁਝ ਕਹਿੰਦੇ ਉਹ ਮਰ ਗਿਆ ਸੀ, ਕੁਝ ਕਹਿੰਦੇ ਮਾਰ ਦਿੱਤਾ ਗਿਆ ਸੀ। ਸਰਕਾਰੀ ਤੌਰ ਤੇ ਐਲਾਨ ਕਰ ਦਿੱਤਾ ਗਿਆ ਕਿ ਉਹਨੇ ਆਤਮਘਾਤ ਕਰ ਲਿਆ। ਅੱਜ ਇਸ ਬਸਤੀ 'ਚ ਇੱਕ ਅਜੀਬ ਜਿਹਾ ਸ਼ੋਰ ਹੈ। ਕੋਈ ਕਹਿੰਦਾ ਉਹਦਾ ਸਿਵਾ ਜਾਗ ਪਿਆ, ਉਹ ਅੱਜ ਰਾਤੀਂ ਬਸਤੀ 'ਚ ਹੋਕਾ ਦਿੰਦਾ ਰਿਹਾ, ਲੋਕੋ ਜਾਗੋ, ਲੋਕੋ ਜਾਗੋ, ਡਾਕੂ ਤੁਹਾਡਾ ਮਾਲ ਲੁੱਟ ਰਹੇ ਨੇ। ਅੱਗ ਦੇ ਭਭੂਕੇ ਵਾਂਗ ਇਹ ਗੱਲ ਸਾਰੇ ਫੈਲ ਗਈ। ਨਹੀਂ ਨਹੀਂ, ਉਹ ਭੂਤ ਹੈ, ਉਹ ਕਹਿੰਦੇ ਹਨ, ਤੁਹਾਨੂੰ ਚੰਬੜ ਜਾਏਗਾ। ਕੱਚੀ ਉਮਰ 'ਚ ਆਤਮਘਾਤ ਕਰ ਲੈਣ ਵਾਲਾ ਭੂਤਾਂ ਦੀ ਜੂਨ ਹੀ ਪੈਂਦਾ ਹੈ। ਕੋਈ ਸਾਇੰਸ ਦਾ ਪੜ੍ਹਾਕੂ ਕਹਿੰਦਾ ਹੈ ਕਿ ਇਹ ਤਾਂ ਉਹਦੀਆਂ ਹੱਡੀਆਂ ਦਾ ਫਾਸਫੋਰਸ ਚਮਕ ਰਿਹਾ। ਪਰ ਫਾਟਕ ਤੇ ਲਾਲਟੈਨ ਤਾਂ ਅੱਜ ਫੇਰ ਲਾਲ ਰੰਗ ਦੇ ਪਾਸੇ ਵਾਲੀ ਹੈ। ਉਹ ਵੀ ਕਿਧਰੇ ਨਜ਼ਰ ਨਹੀਂ ਆਉਂਦਾ ਜੋ ਕਹਿੰਦਾ ਹੁੰਦਾ ਸੀ ਲਾਲ ਰੰਗ ਤਾਂ ਲਹੂ ਦਾ ਹੁੰਦਾ ਹੈ, ਲਹੂ ਜੋ ਕਿਸੇ ਦਾ ਵਹਾਇਆ ਜਾਂਦਾ ਹੈ ਜਾਂ ਕਿਸੇ ਲਈ ਵਹਾਇਆ ਜਾਂਦਾ ਹੈ। ਖੂਨ ਖੂਨ 'ਚ ਫਰਕ ਹੁੰਦਾ ਹੈ, ਖੂਨ ਦਾ ਰੰਗ ਪੀਲਾ ਵੀ ਹੁੰਦਾ ਹੈ, ਲਾਲ ਵੀ। ਉਹਦੀਆਂ ਮੱਥੇ ਵਿਚਲੀਆਂ ਤਿਉੜੀਆਂ ਦਾ ਖੂਨ ਉਹਦੀਆਂ ਅੱਖਾਂ 'ਚ ਉਤਰ ਆਇਆ। ਪਤਾ ਨਹੀਂ ਉਹ ਸੱਚਮੁੱਚ ਹੀ ਭੂਤ ਸੀ। ਇਸ ਬਸਤੀ ਦੀਆਂ ਅੱਖਾਂ 'ਚੋਂ ਖੂਨ ਖੌਲ ਰਿਹਾ ਹੈ। ਪਤਾ ਨਹੀਂ ਕਿਉਂ ਇਸ ਬਸਤੀ ਦੇ ਸਾਰੇ ਹੱਥ ਲਾਲ ਸਨ, ਉਹਦਾ ਚਿਹਰਾ ਲਾਲ ਸੀ। ਧੰਨਵਾਦ।